ਪਾਤੜਾਂ ਤੋਂ ਲੈ ਕੇ ਖਨੌਰੀ ਤੱਕ ਸੜਕ ਦੀ ਖਸਤਾ ਹਾਲਤ, ਟੁੱਟੇ ਪੁਲ ਦੀ ਮੁਰੰਮਤ ਤੋਂ ਇਲਾਵਾ ਸੜਕ ਤੇ ਰੋਜ਼ਾਨਾ ਹੋਣ ਵਾਲੇ ਹਾਦਸੇ ਤੋਂ ਇਲਾਵਾ ਆਉਣ ਜਾਣ ਵਾਲੇ ਵਹੀਕਲ ਚਾਲਕਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ ਅੱਜ ਕਿਰਤੀ ਕਿਸਾਨ ਪੰਜਾਬ ਦੇ ਬਲਾਕ ਪਾਤੜਾਂ ਦੇ ਵੱਲੋਂ ਅੱਜ ਦਿਨ ਵੀਰਵਾਰ ਨੂੰ ਸਵੇਰੇ ਦਸ ਵਜੇ ਤੋਂ ਟੋਲ ਪਲਾਜ਼ੇ ਨੂੰ ਸਵੇਰੇ ਤੋਂ ਬੰਦ ਕਰ ਦਿੱਤਾ ਹੈ, ਜਿਸ ਕਾਰਨ ਆਉਣ ਜਾਣ ਵਾਲੇ ਵਾਹਨਾਂ ਨੂੰ ਬਿਨਾਂ ਟੋਲ ਦਿੱਤੇ ਆਉਣ ਜਾਣ ਲਈ ਖੋਲ੍ਹ ਦਿੱਤਾ ਹੈ। ਕਿਰਤੀ ਕਿਸਾਨ ਯੂਨੀਅਨ ਵੱਲੋਂ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਰਮਿੰਦਰ ਸਿੰਘ ਸੂਬਾ ਪ੍ਰੈਸ ਸਕੱਤਰ ਨੇ ਵਿਸ਼ੇਸ਼ ਤਰ੍ਹਾਂ ਤੌਰ ਤੇ ਸ਼ਮੂਲੀਅਤ ਕੀਤੀ ਹੈ ਅਤੇ ਕਿਹਾ ਹੈ ਕਿ ਟੋਲ ਲੈਣ ਦੇ ਬਾਵਜੂਦ ਸੜਕ ਦੀ ਖਸਤਾ ਹਾਲਤ, ਹੜ੍ਹ ਦੌਰਾਨ ਟੁੱਟੇ ਪੁਲ ਅਤੇ ਸੜਕ ਦੀ ਮੁਰੰਮਤ ਦਾ ਕੰਮ ਅੱਧਵਾਟੇ ਲਟਕਿਆ ਹੋਇਆ ਹੈ।
ਦੇਖੋ, ਇਹ ਸਾਡਾ ਪਾਤੜਾਂ ਬਲਾਕ ਕਿਰਤੀ ਕਿਸਾਨ ਯੂਨੀਅਨ ਦਾ ਬਲਾਕ ਕਮੇਟੀ ਨੇ ਇਹ ਅਨਾਉਂਸਮੈਂਟ ਕੀਤੀ ਸੀ ਵੀ ਅਸੀਂ ਟੋਲ ਮੁਕਤ ਕਰਾਂਗੇ। ਇਹ ਟੋਲ ਪਲਾਜ਼ਾ ਜਦੋਂ ਦੇ ਫਲੱਡ ਆਏ ਨੇ, ਸੜਕ ਥਾਂ ਥਾਂ ਤੋਂ ਟੁੱਟੀ ਹੈ, ਉਸ ਨੂੰ ਰਿਪੇਅਰ ਕਰਨ ਦੀ ਇਹਨਾਂ ਵੱਲੋਂ ਕੋਈ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਪਾਤੜਾਂ ਤੋਂ ਲੈ ਕੇ ਖਨੌਰੀ ਤੱਕ ਸੜਕ ਵਾਹਵਾ ਟੁੱਟੀ ਹੋਈ ਹੈ, ਉਸ ਨਾਲ ਹਾਦਸੇ ਹੁੰਦੇ ਨੇ। ਤੋ ਇਹ ਟੋਲ ਤਾਂ ਲੈ ਰਹੇ ਨੇ, ਪਰ ਉਹ ਸੜਕ ਨੂੰ ਬਣਾਉਣ ਵਾਲੇ ਪਾਸੇ ਇਹਨਾਂ ਨੇ ਕੋਈ ਕਦਮ ਨਹੀਂ ਪੁੱਟੇ। ਦੂਸਰਾ ਮਾਮਲਾ, ਇਹਦੇ 'ਚ ਸੀਵਰੇਜ ਦਾ ਪਾਣੀ ਹੈ ਜਿਹੜਾ ਸੜਕ ਤੇ ਖੜਦਾ, ਉਹਦੀ ਡਰੇਨੇਜ ਦਾ ਇਹਨਾਂ ਦਾ ਕੋਈ ਪ੍ਰਬੰਧ ਨਹੀਂ। ਢੰਗ ਨਾਲ ਨਾ ਕੋਈ ਐਂਬੂਲੈਂਸ ਹੈ, ਨਾ ਕੋਈ ਹੋਰ ਉੱਦਾਂ ਦੀ ਸਹੂਲਤ ਆ। ਪਰ ਟੋਲ ਇਹ ਜਿਹੜੇ ਵਾਧੇ ਦੇ ਰੇਟ ਵੀ ਨੇ, ਉਹ ਵੀ ਲਾਗੂ ਕਰਕੇ ਸਾਰਾ ਕੁਝ ਹੀ ਲਈ ਜਾਂਦੇ ਨੇ। ਨਾਲੋਂ ਨਾਲ ਇਸ ਇਲਾਕੇ ਦੇ ਨੇੜੇ ਤੇੜੇ ਦੇ ਪਿੰਡ ਨੇ ਜਿਹੜੇ ਪਾਤੜਾਂ ਤਹਿਸੀਲ ਦੇ ਜ਼ਰੂਰੀ ਪਿੰਡ ਨੇ, ਜੋਗੇ ਵਾਲਾ ਆ, ਗਲਾੜ ਹੈ, ਢਾਬੀ ਗੁਜਰਾਂ ਆ, ਖਾਂਗ ਹੈ, ਜਿਨ੍ਹਾਂ ਨੂੰ ਇੱਥੋਂ ਦੀ ਕ੍ਰਾਸ ਕਰਨਾ ਪੈਂਦਾ ਹੈ ਔਰ ਇਹ ਬਿਲਕੁਲ ਨਾਲ ਦੇ ਪਿੰਡ ਨੇ, ਉਹਨਾਂ ਨੂੰ ਆਈਵਰੀ ਟੋਲ ਦਾ ਜਿਹੜੀ ਸਜ਼ਾ ਉਹ ਲੱਗਦੀ ਹੈਗੀ ਆ। ਇਹਨਾਂ ਨੇ ਤਿੰਨ ਪਿੰਡ ਤਾਂ ਫ੍ਰੀ ਕੀਤੇ ਹੋਏ ਨੇ। ਜੋਗੇਵਾਲ ਦਾ ਸਾਨੂੰ ਪਤਾ ਆ, ਸਾਨੂੰ ਪੈਨ ਦਾ ਪਤਾ ਆ ਵੀ ਉਹਨਾਂ ਦਾ ਆਧਾਰ ਕਾਰਡ ਦੇਖ ਕੇ ਇਹ ਲੰਘਾਉਂਦੇ ਨੇ। ਤਾਂ ਬਾਕੀ ਜਿਹੜੇ ਨੇੜੇ ਦੇ ਪਿੰਡ ਨੇ, ਉਹਨਾਂ ਨੂੰ ਕਾਹਦੇ ਲਈ ਮੁਸ਼ਕਲ ਖੜੀ ਕੀਤੀ ਆ? ਉਹਨਾਂ ਦਾ ਰੋਜ਼ ਦਿਹਾੜੀ ਕਦੇ ਸਿਵਲ ਹਸਪਤਾਲ ਜਾਣਾ ਜਾਂ ਉਹਨਾਂ ਦੇ ਸਰਕਾਰੀ ਦਰਬਾਰੇ ਕੋਈ ਨਾ ਕੋਈ ਕੰਮ ਰਹਿੰਦੇ ਨੇ। ਉਹ ਜਾਂ ਤਾਂ ਹੋਵੇ ਨਾ ਵੀ ਅਸੀਂ ਕੋਈ ਜੱਗੋਂ ਤੇਰਵੀਂ ਗੱਲ ਕਰਦੇ ਆ, ਨਾਲ ਦੇ ਪਿੰਡ ਨੇ। ਇਹਨਾਂ ਮਸਲਿਆਂ ਨੂੰ ਲੈ ਕੇ ਇਹਨਾਂ ਨੂੰ ਬਾਰ-ਬਾਰ ਮਿਲਦੇ ਰਹੇ ਆ ਵੀ ਵੀ ਇਹ ਕਰ ਲਓ। ਅੱਜ ਇਹਨਾਂ ਨੂੰ ਆ ਕੇ ਇਹ ਕਿਹਾ ਵੀ ਅਸੀਂ ਖੁੱਲੇ ਆ, ਆਪਣੇ ਮੈਨੇਜਰ ਨਾਲ ਗੱਲ ਕਰੋ, ਆਪਣੇ ਅਧਿਕਾਰੀਆਂ ਨਾਲ ਗੱਲ ਕਰੋ ਔਰ ਸਾਡਾ ਇਹ ਮਾਮਲਾ ਨਿਬੇੜੋ। ਜੇ ਇਹ ਮਾਮਲਾ ਨਹੀਂ ਨਿਬੇੜਨਗੇ ਤਾਂ ਉਨੀ ਦੇਰ ਤੱਕ ਇਹ ਟੋਲ ਹੈ ਜਿਹੜਾ ਮੁਕਤ ਰਹੇਗਾ। ਅਸੀਂ ਤਿਆਰੀ ਕਰਕੇ ਆਏ ਆ, ਇੱਥੇ ਦਿਨ ਰਾਤ ਦਾ ਬੈਠਾਂਗੇ ਔਰ ਟ੍ਰੈਫਿਕ ਅਸੀਂ ਰੋਕਣੀ ਨਹੀਂ, ਪਰ ਅਸੀਂ ਲੋਕਾਂ ਨੂੰ ਲੰਘਾਵਾਂਗੇ।
ਅੱਜ ਮੈਂ ਕਿਰਤੀ ਕਿਸਾਨ ਯੂਨੀਅਨ ਤੋਂ ਦਲਜਿੰਦਰ ਸਿੰਘ ਬੋਲਦਾ ਜੀ। ਮੈਂ ਕਿਰਤੀ ਕਿਸਾਨ ਯੂਨੀਅਨ ਦਾ ਜਨਰਲ ਸਕੱਤਰ ਹਾਂ ਜ਼ਿਲ੍ਹੇ ਦਾ। ਅਸੀਂ ਜਿਹੜਾ ਖਨੌਰੀ ਰੋਡ ਤੇ ਪੈਂਦ ਕੋਲ ਟੋਲ ਪਲਾਜ਼ਾ ਆ, ਉਹ ਬੰਦ ਕੀਤਾ ਅੱਜ।
ਸਾਡੀਆਂ ਮੁੱਖ ਮੰਗਾਂ ਨੇ ਇੱਥੇ ਦੀਆਂ ਆਮ ਲੋਕਾਂ ਦੀ ਤਕਲੀਫ ਹੈ ਜੀ ਜਿਹੜੀ। ਇੱਕ ਤਾਂ ਜਿਹੜਾ ਡਿਵਾਈਡਰ ਦੇ ਵਿੱਚ ਰੁੱਖ ਨੇ, ਇਹ ਬਹੁਤ ਵੱਡੇ ਹੋ ਗਏ ਨੇ। ਇਹਨਾਂ ਦੇ ਵਿੱਚ ਕੋਈ ਡੰਗਰ ਖੜਾ ਹੋਵੇ, ਕੋਈ ਕੁੱਤਾ ਬਿੱਲਾ, ਕੋਈ ਪਤਾ ਨਹੀਂ ਲੱਗਦਾ ਹੈਗਾ ਕਦੋਂ ਅੱਗੇ ਆ ਜਾਂਦਾ ਹੈ ਤੇ ਉਹ ਹਾਦਸੇ ਦਾ ਕਾਰਨ ਬਣਦਾ ਜੀ। ਉਸ ਤੋਂ ਬਾਅਦ ਜਿੰਨੀਆਂ ਵੀ ਸਟਰੀਟ ਲਾਈਟਾਂ ਨੇ ਪਾਤੜਾਂ ਤੱਕ ਜਾਂਦੀਆਂ ਨੇ, ਇਹ ਸਾਰੀਆਂ ਬੰਦ ਹੀ ਹੁੰਦੀਆਂ ਨੇ। ਸੜਕਾਂ ਖਨੌਰੀ ਕੋਲ ਟੁੱਟੀ ਪਈ ਆ, ਉਹ ਸਿੰਗਲ ਵੇ ਬਣਿਆ ਪਿਆ ਆ। ਇਹ ਟੂਲ ਟੋਲ ਲਾਈਨ ਦੇ ਫਿਰ ਹੱਕਦਾਰ ਕਾਹਦੇ? ਜਦੋਂ ਸੜਕ ਤਾਂ ਟੁੱਟੀ ਪਈ ਆ, ਬਣੀ ਨਹੀਂ, ਇਹ ਹੱਕਦਾਰ ਕਾਹਦੇ ਨੇ? ਇੱਕ ਖਾਸਪੁਰ ਕੋਲ ਜਿਹੜਾ ਨਾਲਾ ਆ, ਉੱਥੇ ਹੰਪ ਬਣਿਆ ਹੋਇਆ, ਗੱਡੀਆਂ ਥਾੜ ਕਰਕੇ ਜਾ ਕੇ ਵੱਜਦੀਆਂ ਨੇ। ਇਹਨਾਂ ਦੀ ਕੋਈ ਗੌਰ ਹੀ ਨਹੀਂ ਹੈਗੀ ਜੀ ਉਹਦੇ ਮੁੱਦੇ ਤੇ।
ਹੁਣ ਧੁੰਦਾਂ ਦਾ ਟਾਈਮ ਹੈ, ਜੇ ਕੱਲ੍ਹ ਨੂੰ ਕੋਈ ਅਣਸੁਖਾਵਣੀ ਘਟਨਾ ਹੁੰਦੀ ਹੈ ਤਾਂ ਉਹਦਾ ਪਰ ਇਹਨਾਂ ਨੂੰ ਜ਼ਿੰਮੇਵਾਰੀ ਇਹ ਮੰਨਦੇ ਆ ਵੀ ਅਸੀਂ ਹਰਜਾਨਾ ਭਰਾਂਗੇ? ਨਹੀਂ ਭਰਨਾ, ਜਦ ਕਿ ਪਹਿਲਾਂ ਜਿਹੜੇ ਦੋ ਮਰੇ ਆ ਉਹਨਾਂ ਦਾ ਵੀ ਕੋਈ ਹਰਜਾਨਾ ਨਹੀਂ। ਬਾਕੀ ਆ ਦਰਖਤਾਂ ਦੀ ਕਟਾਈ, ਜਿਹੜੀ ਰੋਡ ਦੇ ਨਾਲ ਨਾਲ ਵੀਹ ਫੁੱਟ ਤੱਕ ਦਾ ਰੋਡ ਸਾਫ਼ ਹੋਣਾ ਚਾਹੀਦਾ, ਉਹ ਵੀ ਜ਼ਰੂਰੀ ਹੈ। ਇਸੇ ਕਾਰਨ ਅਸੀਂ ਲੋਕਾਂ ਦੀ ਸਹੂਲਤਾਂ ਨੂੰ ਦੇਖਦੇ ਹੋਏ ਇਹ ਧਰਨਾ ਲਾਇਆ ਤੇ ਟੋਲ ਫ੍ਰੀ ਕਰਾਇਆ। ਕਿਸੇ ਰੋਡ ਵਾਲੇ ਨੇ ਜਾ ਕੇ ਐਂਬੂਲੈਂਸ ਨੇ ਚੱਕਿਆ ਉਹ ਉਹਨਾਂ।
है जी।
जगमिंद्र मलिक।
कौन सा टोल प्लाजा है ये?
ये पैन टोल प्लाजा।
समस्या क्या है जो किसानों ने टोल प्लाजा बंद किया है?
समस्या तो सर ये है, ये रोड टूटा हुआ है, रोड नहीं बनाया, आगे सीवरेज का सफाई का मेन मुद्दा तो यही है जी। हाँ सर, मेन मुद्दा वही है, काम चल रहा है, वो काम सर एन एच I का है, ये काम हमारा नहीं है।
हाँ, जो आपका नहीं है ये।
हमारा हाँ, हमारा काम सिर्फ कैश कलेक्शन का है।
आप क्या मांग कर रहे हैं ये?
ये मांग तो यही कर रहे हैं, रोड बनाओ और ढाबे को गुजरान को फ्री करो।
फ्री करो। तो आप क्या कहना चाहते हैं?
क्यों सर फ्री तो वो मुझे बोल रहा हूँ, जीरो से लेके बीस किलोमीटर तक एन एच I के रूल में कोई भी गाड़ी फ्री नहीं है।
आप जी
उसको पास दे रखा है तीन सौ तीस रुपये मंथली, परंतु हम इनको ये बोल रहे हैं भाई हम आपका जीरो बैलेंस का पास बनाएंगे, फास्ट टैग में बनवा लो या मैनुअल बनवा लो, ये सर उसमें एग्री नहीं है।
हम्म जी, तो नुकसान हो रहा है आपका जो टोल प्लाजा बंद है?
सर नुकसान हो रहा है, वो तो नुकसान तो जी कंपनी भरेगी, इसमें क्या कर सकता सर।
कितना नुकसान होता है डेली का जो हो रहा है जो बंद?
डेली का ये है दस लाख का नुकसान है, अभी बंद होता है तो सैलरी अलग से रह गई है सर।
तो अभी दो घंटे एक घंटे तो
वो देखो हमने अपना बता दिया है, वो इनकी मर्जी है, अब ये वो क्या करते हैं
ये सड़क कब तक कंप्लीट हो जाएगी?
सर, इसके बारे में मैं कुछ नहीं।